ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਖੋ ਜੀ, ਆਪਾਂ ਇਹ ਨੌ ਦਾ ਸਰਦਈ ਕਲਰ ਹੈ, ਹੋਰ ਹੀ ਕਲਰ ਹੈ। ਇਸ ਦੀ ਆਪਾਂ ਸਲਵਾਰ ਕੱਢਦੇ ਹਾਂ। ਦੇਖੋ, ਇਹ ਆਪਾਂ ਦੂਹਰਾ ਕਰ ਲਿਆ। ਦੇਖੋ ਇਸ ਤਰ੍ਹਾਂ ਆਹ ਪੁੱਠਾ ਪਾਸਾ ਇਹਦਾ, ਉਹ ਵਾਲਾ ਸਿੱਧਾ ਪਾਸਾ ਸੀ। ਦੇਖ, ਇਹ ਸਿੱਧਾ ਪਾਸਾ, ਇਹ 'ਚ ਫਿੱਕਾ ਆਇਆ ਜਾਂਦਾ, ਕੈਮਰੇ ਦੇ ਵਿੱਚ ਫਿੱਕਾ ਆਉਂਦਾ ਆ ਰਿਹਾ। ਤੇ ਆਪਾਂ ਨਿਸ਼ਾਨੀ ਲਾ ਲਈ ਦੇਖੋ। ਤੇ ਇਹ ਆਪਾਂ ਪੈਂਤੀ ਇੰਚ ਦੀ ਲੰਮਾਈ ਰੱਖੀ ਹੈ ਇਹਦੀ, ਸਵਾ ਪੈਂਤੀ ਇੰਚ ਦੀ ਰੱਖੀ ਹੈ ਇਹਦੀ ਲੰਮਾਈ। ਇੱਥੋਂ ਲੈ ਕੇ ਇਹ ਸਵਾ ਪੈਂਤੀ ਇੰਚ ਉੱਤੇ ਆਪਾਂ ਸਾਢੇ ਦਸ ਦੀ ਝੋਲੀ ਰੱਖੀ ਹੈ। ਕੁਛ ਤਾਂ ਆਹ ਕੱਟ ਪਈ ਹੋਈ, ਕੁਛ ਆਪਾਂ ਪੇਟੀ ਛੋਟੀ ਲਾਵਾਂਗੇ। ਇੱਧਰ ਵੀ ਸਾਢੇ ਦਸ ਹੈ ਤੇ ਪੈਂਤੀ ਇੰਚ ਇੱਧਰੋਂ। ਇਹ ਆਪਣਾ ਢਾਈ ਮੀਟਰ ਕੱਪੜਾ ਸੀਗਾ ਤੇ ਦੂਹਰੇ ਵਾਰ ਦੀ ਬਣਦੀ ਨਹੀਂ, ਫਿਰ ਆਪਾਂ ਇਸ ਲੋਟ ਦੂਹਰਾ ਕਰਕੇ ਬਾਹਰ ਨੂੰ ਤੇ ਆਹ ਕੱਟੀ ਹੈ, ਇਸ ਲੋਟ ਕਟਾਈ ਕਰਦੇ ਹਾਂ ਇਹਦੀ। ਲਓ ਜੀ, ਆਪਾਂ ਕਟਾਈ ਕਰਦੇ ਹਾਂ। ਦੇਖੋ, ਪਹਿਲਾਂ ਤੁਸੀਂ ਮਿਣ ਕੇ ਨਿਸ਼ਾਨੀਆਂ ਲਾ ਲੈਣੀਆਂ, ਫਿਰ ਤੁਸੀਂ ਇਸ ਤਰੀਕੇ ਨਾਲ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ, ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ, ਘੰਟੀ ਬਟਨ ਜ਼ਰੂਰ ਦਬਾਇਆ ਕਰੋ, ਜਿਹੜੀ ਵੀਡੀਓ ਪਾਈਏ ਫਿਰ ਤੁਹਾਡੇ ਤੱਕ ਪਹਿਲਾਂ ਪਹੁੰਚ ਜੇ। ਦੇਖੋ ਦੇਖੋ ਆਪਣੀ ਸਲਵਾਰ ਦੀ ਹੋ ਗਈ ਕਟਾਈ। ਤੇ ਦੇਖੋ ਜੀ, ਆਪਾਂ ਇੱਧਰ ਆਹ ਕੱਟ ਪਾ ਲੈਂਦੇ ਹਾਂ ਹੁਣ। ਇਹ ਆਪਾਂ ਕੱਟ ਪਾ ਲਈ ਹੈ ਤੇ ਇਹਦਾ ਪਹੁੰਚਾ ਦੱਸਦੇ ਹਾਂ, ਸੱਤ ਇੰਚ ਦਾ ਇਹਦੇ ਨਾਲ ਪਹੁੰਚਾ ਪਾਵਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ। ਸੂਟ ਪੇਂਟ ਕਰਾਉਣੇ ਹੋਣ, ਕਢਾਈ ਕਰਵਾਉਣੀ ਹੋਵੇ, ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।